ਕਨੈਡਾ ਵਿੱਚ ਰਹਿੰਦੇ ਪਰਿਵਾਰ ਦੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ। ਇਹਨਾਂ ਨੇ 1 ਸਾਲ ਪਹਿਲਾਂ ਬਣਵਾਈ ਸੀਗੀ ਤੇ ਹੁਣ ਇਹਨਾਂ ਨੇ ਸੇਲ ਕਰਨੀ ਹੈ ਕਿਉਂਕਿ ਸਾਰੇ ਬਾਹਰ ਪੱਕੇ ਨੇ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਆਪਣਾ ਕੰਮ ਜਮਾ ਫਰੀ ਚ ਹੈ ਜੀ, ਕੋਈ ਆਪਾਂ ਕਮਿਸ਼ਨ, ਕੋਈ ਖਰਚਾ ਵਰਚਾ ਆਪਾਂ ਨਹੀਂ ਲੈਂਦੇ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ, ਘਰ, ਮਕਾਨ ਦੀ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ WhatsApp number ਪਹਿਲਾਂ ਤਾਂ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ 73 800 ਪੂਰਾ 26173। ਆਪਣੇ ਕੋਲੇ ਵੀਡੀਓ, ਫੋਟੋਆਂ, ਜਾਣਕਾਰੀ ਭੇਜੋ, ਐਡ ਆਪਾਂ ਲਗਾ ਦਾਂਗੇ। ਕਰਦੇ ਆ ਜੀ ਆਪਾਂ ਹੁਣ ਕੋਠੀ ਦੀ ਗੱਲਬਾਤ। ਤੇ ਇਹਨਾਂ ਨੇ ਵੀਡੀਓ ਵੀ ਬਣਾ ਕੇ ਭੇਜੀ ਆ ਤੇ ਕੋਠੀ ਦੀਆਂ ਫੋਟੋਆਂ ਵੀ ਖਿੱਚ ਕੇ ਭੇਜੀਆਂ, ਅੰਦਰੋਂ ਵੀ ਤੇ ਬਾਹਰੋਂ ਵੀ, ਤੇ ਸਾਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਤੁਹਾਨੂੰ ਪਤਾ ਲੱਗ ਗਿਆ ਹੋਊਗਾ ਵੀ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਸਾਰਾ ਪਰਿਵਾਰ ਜਿਹੜਾ ਹੈਗਾ ਬਾਹਰ ਪੱਕੇ ਨੇ ਜੀ ਕੈਨੇਡਾ, ਤਾਂ ਕਰਕੇ ਇਹਨਾਂ ਨੇ ਕੋਠੀ ਹੈ ਜਿਹੜੀ ਆਪਦੀ ਸੇਲ ਕਰਨੀ ਹੈ। ਇਹਨਾਂ ਨੇ ਸਾਲ ਕੁ ਪਹਿਲਾਂ ਬਣਵਾਈ ਸੀਗੀ, ਸਾਲ ਤੋਂ ਘੱਟ ਟਾਈਮ ਹੋਇਆ, ਕੋਈ ਸਾਲ ਤੋਂ ਜ਼ਿਆਦਾ ਨਹੀਂ ਹੋਇਆ ਸੀ। ਤੇ ਕੋਠੀ ਬਿਲਕੁਲ ਨਵੀਂ ਹੈ ਜੀ ਤੇ ਕੋਠੀ ਹੈ ਜਿਹੜੀ ਖਾਲੀ ਪਈ ਹੈ ਕਿਉਂਕਿ ਇੱਥੇ ਕੋਈ ਨਹੀਂ ਰਹਿੰਦਾ ਸੀ। ਤੁਹਾਨੂੰ ਪਹਿਲਾਂ ਹੀ ਮੈਂ ਦੱਸਤਾ ਵੀ ਬਾਹਰ ਸਾਰੇ ਰਹਿੰਦੇ ਨੇ ਤੇ ਸਾਰਾ ਕੁਝ ਵਧੀਆ ਬਣਿਆ ਹੋਇਆ, ਡਾਊਨ ਸੀਲਿੰਗ ਹੋਈ ਹੈ, ਰੰਗ ਵਗੈਰਾ, ਵਾਲਪੇਪਰ ਵਗੈਰਾ ਜੋ ਵੀ ਕੁਝ ਹੁੰਦਾ ਸਾਰਾ ਕੁਝ ਵਧੀਆ ਆਪਾਂ ਨੂੰ ਮਿਲ ਜੂਗਾ। ਨੀਚੇ ਆਪਾਂ ਨੂੰ ਦੋ ਤਾਂ ਬੈੱਡਰੂਮ ਮਿਲ ਜਾਣਗੇ, ਦੋਵਾਂ ਨਾਲ ਅਟੈਚ ਬਾਥਰੂਮ। ਇੱਕ ਉੱਪਰ ਆਪਾਂ ਨੂੰ ਬੈੱਡਰੂਮ ਮਿਲੂਗਾ ਤੇ ਉਹਦੇ ਨਾਲ ਵੀ ਅਟੈਚ ਬਾਥਰੂਮ ਹੈ। ਪੂਰੀ ਆਪਾਂ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿੰਦਾ ਵੀ ਜਿਹੜੀ ਕੋਠੀ ਆਪਣੇ ਕੋਲੇ ਪਹੁੰਚੀ ਆਹ 145 ਗਜ਼ ਜਗ੍ਹਾ ਦੇ ਵਿੱਚ ਬਣੀ ਹੋਈ ਹੈ। ਫਰੰਟ ਹੈਗਾ ਇਹਦਾ 25 ਫੁੱਟ ਤੇ ਲੰਬਾਈ ਹੈਗੀ ਹੈ ਜੀ 55 ਫੁੱਟ। 25 ਬਾਈ 55 ਦੀ ਕੋਠੀ ਆ ਤੇ ਸਾਰਾ ਕੁਝ ਵਧੀਆ ਗਾ ਤੇ ਰਜਿਸਟਰੀ ਵਾਲੀ ਜਗ੍ਹਾ ਜੀ। ਲੋਕੇਸ਼ਨ ਬਹੁਤ ਚੰਗੀ ਆ। ਬਾਕੀ ਸਾਰਾ ਕੁਝ ਆਪਾਂ ਦੇਖਦੇ ਹਾਂ, ਫੋਟੋਆਂ ਵੀ ਦੇਖਾਂਗੇ, ਵੀਡੀਓ ਸਕਰੀਨ ਤੇ ਚੱਲ ਹੀ ਰਹੀ ਆ। ਤੇ ਇਹਨਾਂ ਕੋਲੇ ਆਹ ਜਿਹੜੀ ਵੀਡੀਓ ਸੀਗੀ ਪੁਰਾਣੀ ਆ ਜੀ, ਕਿਉਂਕਿ ਨਵੀਂ ਤਾਂ ਇਹਨਾਂ ਨੇ ਨਹੀਂ ਬਣਾਈ ਕਿਉਂਕਿ ਇੱਥੇ ਕੋਈ ਨਹੀਂ ਰਹਿੰਦਾ ਤਾਂ ਕਰਕੇ ਸੀ। ਬਾਕੀ ਜੇ ਇੱਥੇ ਮਾਲਕ ਹੁੰਦੇ ਤਾਂ ਆਪਾਂ ਨਵੀਂ ਵੀਡੀਓ ਮੰਗਵਾ ਲੈਣੀ ਸੀ ਇਹਨਾਂ ਤੋਂ। ਬਾਕੀ ਪੁਰਾਣੀ ਵੀਡੀਓ ਜਦੋਂ ਗਏ ਸੀਗੇ ਉਦੋਂ ਇਹਨਾਂ ਨੇ ਕਾਹਲੀ ਕਾਹਲੀ 'ਚ ਹੀ ਬਣਾਈ ਸੀਗੀ। ਬਾਕੀ ਤੁਸੀਂ ਐਸਟੀਮੇਟ ਲੈ ਲਿਆ ਹੋਊਗਾ ਕੀ ਕੁਛ ਕਿਵੇਂ ਕੁਛ ਬਣਿਆ ਹੋਇਆ। ਨੀਚੇ ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ, ਟਾਈਲਾਂ ਦਾ ਸਾਰਾ ਕੰਮ ਹੋਇਆ ਸੀ, ਰੰਗ ਦਾ ਸਾਰਾ ਕੰਮ ਹੋਇਆ, ਵਾਲਪੇਪਰ ਦਾ ਸਾਰਾ ਕੰਮ ਹੋਇਆ, ਉੱਪਰ ਵੀ ਟਾਈਲਾਂ ਟੂਲਾਂ ਸਾਰੀਆਂ ਲੱਗੀਆਂ ਹੋਈਆਂ ਨੇ। ਸਾਰਾ ਕੰਮ ਇਹਨਾਂ ਨੇ ਰੀਝਾਂ ਨਾਲ ਕਰਵਾਇਆ ਹੋਇਆ, ਕਮੀ ਪੇਸ਼ੀ ਕਿਸੇ ਤਰ੍ਹਾਂ ਦੀ ਕੋਈ ਨਹੀਂ ਮਿਲਣੀ। ਜਾ ਕੇ ਤੁਸੀਂ ਦੇਖਣੀ ਹੈ ਕੋਠੀ, ਤੁਸੀਂ ਜਾ ਕੇ ਵੀ ਦੇਖ ਸਕਦੇ ਹੋ ਤੇ ਤੁਹਾਨੂੰ ਮੈਂ ਐਡਰੈਸ ਕਨਫਰਮ ਕਰਵਾ ਦੇਣਾ ਜੀ। ਤੇ ਇੱਕ ਗੱਲ ਹੋਰ ਦੱਸ ਦਿੰਦਾ ਵੀ ਕੋਰਨਰ ਕੋਠੀ ਬਣੀ ਹੋਈ ਹੈ ਤੇ ਕੋਠੀ ਹੈ ਜਿਹੜੀ ਆਹ ਕਲੋਨੀ ਦੇ ਵਿੱਚ ਬਣੀ ਹੋਈ ਹੈ, ਨਿੱਕੀ ਜਿਹੀ ਕਲੋਨੀ ਹੈ। ਇਹਨਾਂ ਨੇ ਦੱਸਿਆ ਜੀ ਜਿਹੜੀ ਕਲੋਨੀ ਹੈ ਉਹ ਗੇਟ ਵਾਲੀ ਹੈ ਜੀ, ਗੇਟਡ ਕਲੋਨੀ ਹੈ। ਤੇ ਤੁਹਾਨੂੰ ਮੈਂ ਦੱਸ ਦਿੰਦਾ ਜੀ ਸਾਰਾ ਕੁਝ। ਡਿਮਾਂਡ ਜਿਹੜੀ ਇਹਨਾਂ ਨੇ ਰੱਖੀ ਹੈ ਉਹ 63 ਲੱਖ ਰੁਪਈਆ ਕਿਹਾ ਜੀ, 63 ਲੱਖ ਰੁਪਈਆ ਡਿਮਾਂਡ ਕਹੀ ਆ। ਬਾਕੀ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਜ਼ਰੂਰ ਕਰਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ।
ਤੇ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਅੱਜ, ਆਹ ਪਹੁੰਚੀ ਹੈ ਅੰਮ੍ਰਿਤਸਰ ਸਿਟੀ 'ਚ। ਖਾਸ ਅੰਮ੍ਰਿਤਸਰ ਇਹਨਾਂ ਨੂੰ ਲੱਗਦਾ ਜੀ, ਸ਼ਿਵਾ ਅਸਟੇਟ ਲੱਗਦੀ ਹੈ ਤੇ ਸਾਡਾ ਪਿੰਡ ਉੱਥੇ ਬਣਿਆ ਹੋਇਆ ਜੀ ਇੱਕ, ਉੱਥੇ ਕੋਠੀ ਆਹ ਬਣੀ ਹੋਈ ਹੈ। ਬਾਕੀ ਜਿਹੜੀ ਯੂਨੀਵਰਸਿਟੀ ਹੈ ਜੀ, ਗੁਰੂ ਨਾਨਕ ਯੂਨੀਵਰਸਿਟੀ, ਉਹਦੇ ਬੈਕ ਸਾਈਡ ਕੋਠੀ ਬਣੀ ਹੋਈ ਹੈ ਜੀ। ਤੁਸੀਂ ਜਾ ਕੇ ਦੇਖਣੀ ਹੋਵੇ ਜਾ ਕੇ ਦੇਖ ਲਿਓ, ਕੋਈ ਗੱਲਬਾਤ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਤੁਸੀਂ ਆਪੇ ਕਰਕੇ ਤੇ ਜਾ ਕੇ ਦੇਖ ਕੇ ਕੋਠੀ ਨੂੰ ਕੋਈ ਵੀ ਖਰੀਦਣ ਦਾ ਚਾਹਵਾਨ ਹੈ ਖਰੀਦ ਸਕਦੇ ਹੋ ਜੀ। ਬਾਕੀ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਤੁਸੀਂ ਨੰਬਰ ਨੋਟ ਕਰ ਲਓ ਤੇ ਗੱਲਬਾਤ ਜਿਹੜੀ ਵੀ ਕਰਨੀ ਆਪੇ ਕਰ ਲਿਓ। 9356550300 ਪੂਰਾ। ਦੁਬਾਰਾ ਦੱਸ ਦਿੰਦਾ ਜੀ, 9356550300 ਪੂਰਾ। ਇਸੇ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ ਜੇ ਕਿਸੇ ਨੂੰ ਪਸੰਦ ਆਈ ਹੈ, ਕੋਈ ਵੀ ਆਹ ਕੋਠੀ ਖਰੀਦਣ ਦਾ ਚਾਹਵਾਨ ਹੈਗਾ ਗਾ। ਬਾਕੀ ਫੋਟੋਆਂ ਵੀ ਦੇਖ ਲਈਆਂ, ਵੀਡੀਓ ਵੀ ਦੇਖ ਲਈ ਤੇ ਸਾਰਾ ਕੁਝ ਇਹਨਾਂ ਨੇ ਵਧੀਆ ਦਿਖਾਇਆ ਗਾ ਤੇ ਕੋਠੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ। ਬਾਕੀ ਆਪ ਤੁਸੀਂ ਜਾ ਕੇ ਦੇਖ ਲਿਓ ਤੇ ਗੱਲਬਾਤ ਤੁਹਾਡੀ ਮਾਲਕ ਨਾਲ ਹੋ ਜੂਗੀ ਤੇ ਤੁਸੀਂ ਗੱਲਬਾਤ ਆਪੇ ਕਰ ਲਿਓ ਜੀ। ਬਾਕੀ ਮੈਨੂੰ ਦੱਸਿਓ ਲਾਜ਼ਮੀ ਵੀ ਤੁਹਾਨੂੰ ਕੋਠੀ ਕਿਵੇਂ ਦੀ ਲੱਗੀ, ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਲਾਜ਼ਮੀ ਕਰਿਓ। ਬਾਕੀ ਆਪਣੇ ਕੋਲੇ ਹਰ ਏਰੀਏ ਚੋਂ ਕੋਠੀਆਂ ਤੇ ਮਕਾਨ ਘਰ ਆਏ ਪਏ ਆ ਜੀ ਤੇ ਆਉਂਦੇ ਵੀ ਰਹਿੰਦੇ ਆ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਅਗਲੀ ਵੀਡੀਓ 'ਚੋਂ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਕਿੰਨੇ ਰੇਟ ਚਾਹੀਦਾ ਦੱਸਿਓ ਮੈਨੂੰ ਲਾਜ਼ਮੀ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਏ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਬਣੀ ਹੋਈ ਹੈ ਜੀ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਤੁਹਾਡੇ ਕੋਲੇ ਆ, ਤੁਹਾਡੇ ਰਿਸ਼ਤੇਦਾਰ ਕੋਲੇ ਆ, ਯਾਰਾਂ ਮਿੱਤਰਾਂ ਕੋਲੇ ਆ, ਕਿਸੇ ਕੋਲੇ ਵੀ ਹੈ, ਆਪਣਾ ਨੰਬਰ ਨੋਟ ਕਰ ਲਿਆ ਕਰੋ ਤੇ ਜਿਹਨੇ ਵੇਚਣੀ ਹੋਵੇ ਤੇ ਉਹਨੂੰ ਨੋਟ ਵੀ ਕਰਵਾ ਦਿਆ ਕਰੋ। ਨੰਬਰ ਉੱਪਰ ਚੱਲਦਾ ਰਹਿੰਦਾ ਬਾਰ-ਬਾਰ 73800 ਪੂਰਾ 26173। ਆਪਣੇ ਕੋਲੇ ਬਸ ਇੱਕ ਤਾਂ ਵੀਡੀਓ ਪੂਰੀ ਜੀ ਤੇ ਜਾਣਕਾਰੀ ਸਾਰੀ ਤੇ ਕੁਝ ਕੁ ਫੋਟੋਆਂ ਸੀ, ਆਹ ਕੁਛ ਆਪਣੇ ਕੋਲੇ ਭੇਜ ਕੇ ਜਮਾ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੁੰਦਾ ਜੀ, ਨਾ ਪਹਿਲਾਂ ਨਾ ਬਾਅਦ ਚ, ਸਾਰਾ ਕੰਮ ਆਪਣਾ ਜਮਾ ਫਰੀ ਚ ਹੈ। ਬਸ ਤੁਸੀਂ ਭੇਜਦੇ ਰਿਹਾ ਕਰੋ ਜੀ ਤੇ ਤੁਹਾਡੀ ਐਡ ਲੱਗ ਜਾਊਗੀ। ਬਾਕੀ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ ਵੀਡੀਓ ਨੂੰ, ਇਸੇ ਤਰ੍ਹਾਂ ਬਸ ਆਪਦਾ ਪਿਆਰ ਬਣਾ ਕੇ ਰੱਖਿਓ, ਸਪੋਰਟ ਰੱਖਿਆ ਕਰੋ ਜੀ ਚੈਨਲ ਤੇ, ਤੇ ਹਰ ਰੋਜ਼ ਆਪਾਂ ਤੁਹਾਡੇ ਖਾਤਰ ਵੀਡੀਓ ਲੈ ਕੇ ਆਉਂਦੇ ਰਹਾਂਗੇ। ਤੇ ਬਾਕੀ ਵੀਡੀਓ ਕਿਵੇਂ ਦੀ ਲੱਗੀ ਲਾਜ਼ਮੀ ਦੱਸਿਓ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਸਾਰੇ ਵੀਡੀਓ ਨੂੰ ਲਾਈਕ ਵੀ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ, ਵੱਧ ਤੋਂ ਵੱਧ ਕਰਿਆ ਕਰੋ ਲਾਜ਼ਮੀ ਜੀ।